ਸਤਿਨਾਮ ਸ਼੍ਰੀ ਵਾਹਿਗੁਰੂ। 15-20 ਵਾਰ ਸੱਜਾ, 15-20 ਵਾਰ ਖੱਬਾ। ਫਿਰ ਦੋਵੇਂ ਗਿੱਟੇ ਜੋੜ ਕੇ ਦੋਵੇਂ ਪੈਰ ਇਕੱਠੇ ਪਿੱਛੇ ਕਰਨੇ ਆ। ਜਦੋਂ ਪਿੱਛੇ ਕਰਨੇ ਅੰਦਰ ਨੂੰ, ਬੋਲੋ ਸਤਿਨਾਮ। ਜਦੋਂ ਅਗਾੜੀ ਕਰਨੇ ਆ, ਸ਼੍ਰੀ ਵਾਹਿਗੁਰੂ। ਜੇ ਆਪਾਂ ਉਹਨੂੰ ਰੀਜ਼ਨ, ਉਹਦਾ ਕਾਜ਼ ਦੇਖਾਂਗੇ, ਉਹ ਕਾਜ਼ ਨੂੰ ਰਿਮੂਵ ਕਰਾਂਗੇ, ਫਿਰ ਦਵਾਈਆਂ ਦੀ ਘੱਟ ਲੋੜ ਪਏ। ਕਿਉਂ ਜਦੋਂ ਡਾਕਟਰ ਕੰਮ ਕਰਦੇ ਆ ਜਾਂ ਦਵਾਈਆਂ ਕੰਮ ਕਰਦੀਆਂ, ਉਹਦੇ ਨਾਲ ਪ੍ਰਭੂ ਦਾ ਸਿਮਰਨ ਵੀ ਆ ਜਾਵੇ ਤੇ ਡਬਲ ਫਾਇਦਾ ਹੋ ਜਾਂਦਾ ਪੇਸ਼ੈਂਟ ਨੂੰ। ਕਿ anyone having the OPD slip with us of the OPD, 3 ਮਹੀਨੇ ਤੱਕ ਉਹ ਸਾਡੇ ਹਸਪੀਟਲ ਦੇ ਵਿੱਚ, ਚਾਹੇ ਅਮਨਦੀਪ ਹਸਪੀਟਲ ਅੰਮ੍ਰਿਤਸਰ ਹੈ, ਅਮਨਦੀਪ ਮੈਡੀਸਿਟੀ ਮਾਲ ਰੋਡ ਤੇ ਹੈ, ਅਮਨਦੀਪ ਗਰੁੱਪ ਆਫ ਹਸਪੀਟਲ ਪਠਾਨਕੋਟ ਆ, ਔਰ ਆਈਦਰ ਇਨ ਦਾ ਬਟਾਲਾ ਜੋਹਲ ਹਸਪੀਟਲ, ਜਦੋਂ ਮੰਗਲਵਾਰ ਦੇ ਮੰਗਲ ਸਾਡੇ ਸੁਪਰ ਸਪੈਸ਼ਲਿਸਟ ਵਿਜ਼ਿਟ ਕਰਦੇ ਆ, ਉੱਥੇ ਵੀ ਉਹ 3 ਮਹੀਨੇ ਤੱਕ free of cost OPD operation ਦਿਖਾ ਸਕਦੇ। ਜਦੋਂ ਮੁੱਠ ਅੰਦਰ ਕਰਨੀ ਹੈ, ਬੋਲਣਾ ਸਤਿਨਾਮ। ਜਦੋਂ ਬਾਹਰ ਕਰਨੀ ਹੈ, ਬੋਲਣਾ ਸ਼੍ਰੀ ਵਾਹਿਗੁਰੂ।
ਦੁਬਾਰਾ ਕਰੋਗੇ?
ਸਤਿਨਾਮ ਸ਼੍ਰੀ ਵਾਹਿਗੁਰੂ।
ਵਧੀਆ ਜੀ, ਵਧੀਆ ਜੀ, ਗਰੀਬਾਂ ਵਾਸਤੇ ਵਧੀਆ ਜੀ। ਹਾਂਜੀ, ਇਹ ਆ ਕਿ ਮਹਾਰਾਜ ਦਾ ਨਾਮ ਲਓ, ਵਾਹਿਗੁਰੂ ਦਾ ਨਾਮ ਲਓ, ਸਵੇਰੇ ਉੱਠੋ, ਸ਼ਾਮ ਨੂੰ ਵਾਹਿਗੁਰੂ ਕਰੋ, ਸਵੇਰੇ ਵੀ ਉੱਠ ਕੇ ਵਾਹਿਗੁਰੂ ਦਾ ਨਾਮ ਜਪੋ।
ਪਿੰਡਾਂ ਦੇ ਲੋਕ ਅਕਸਰ ਸਿਹਤ ਸੁਵਿਧਾਵਾਂ ਤੋਂ ਵਾਂਝਾ ਰਹਿ ਜਾਂਦੇ ਨੇ ਤੇ ਕਈ ਵਾਰ ਉਹ ਕਈ ਤਰ੍ਹਾਂ ਦੀ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ, ਲੇਕਿਨ ਅੰਮ੍ਰਿਤਸਰ ਦੇ ਵਿੱਚ ਅਮਨਦੀਪ ਹਸਪੀਟਲ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਿ ਪਿੰਡਾਂ 'ਚ ਕੈਂਪ ਲਗਾਏ ਜਾ ਰਹੇ ਨੇ, ਤਾਂ ਲੋਕਾਂ ਨੂੰ ਸਤਿਨਾਮ ਵਾਹਿਗੁਰੂ ਦੇ ਪਾਠ ਦੇ ਨਾਲ ਜੋੜ ਕੇ ਜਿਹੜਾ ਹੈ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਅਕਸਰ ਤੁਸੀਂ ਬਹੁਤ ਸਾਰੇ ਕੈਂਪ ਦੇਖੇ ਹੋਣਗੇ, ਬਹੁਤ ਸਾਰੇ ਡਾਕਟਰੀ ਦੇ ਤਰੀਕੇ ਦੇਖੇ ਹੋਣਗੇ, ਜਿਹਦੇ ਵਿੱਚ ਕਿ ਅੰਗਰੇਜ਼ੀ ਦੇ ਵਰਡ ਇਸਤੇਮਾਲ ਕੀਤੇ ਜਾਂਦੇ ਨੇ ਔਰ ਖਾਸ ਕਰਕੇ ਇਸ ਤਰ੍ਹਾਂ ਦੇ ਸ਼ਬਦ ਹੁੰਦੇ ਨੇ ਜਿਹੜੇ ਕਿ ਸਮਝ ਨਹੀਂ ਆਉਂਦੇ। ਤੁਸੀਂ ਦੇਖੋ ਕਿ ਸਤਿਨਾਮ ਵਾਹਿਗੁਰੂ ਦੇ ਪਾਠ ਦੇ ਨਾਲ ਕਿਵੇਂ ਠੀਕ ਹੋ ਰਹੇ ਨੇ।
ਜਦੋਂ ਪਿੱਛੇ ਕਰਨਾ, ਸ਼੍ਰੀ ਵਾਹਿਗੁਰੂ। ਐਸੇ ਤਰ੍ਹਾਂ ਹੀ ਖੱਬਾ ਪੈਰ, ਸਤਿਨਾਮ ਸ਼੍ਰੀ ਵਾਹਿਗੁਰੂ। 15-20 ਵਾਰ ਸੱਜਾ, 15-20 ਵਾਰ ਖੱਬਾ। ਫਿਰ ਦੋਵੇਂ ਗਿੱਟੇ ਜੋੜ ਕੇ ਦੋਵੇਂ ਪੈਰ ਇਕੱਠੇ ਪਿੱਛੇ ਕਰਨੇ ਆ। ਜਦੋਂ ਪਿੱਛੇ ਕਰਨੇ ਅੰਦਰ ਨੂੰ, ਬੋਲੋ ਸਤਿਨਾਮ। ਜਦੋਂ ਅਗਾੜੀ ਕਰਨੇ ਆ, ਸ਼੍ਰੀ ਵਾਹਿਗੁਰੂ। 15-20 ਵਾਰ ਸੱਜਾ, 15-20 ਵਾਰ ਖੱਬਾ, ਫਿਰ ਦੋਵੇਂ ਗਿੱਟੇ ਜੋੜ ਕੇ, ਠੀਕ ਹੈ ਜੀ। ਦੋਵੇਂ ਹੱਥ ਗਿੱਟਿਆਂ ਦੇ, ਗੋਡਿਆਂ ਦੇ ਉੱਤੇ ਰੱਖ ਕੇ, ਥੱਲੇ ਸਿਰਹਾਣਾ ਰੱਖ ਕੇ ਜਾਂ ਪਰਨਾ ਲਪੇਟ ਕੇ ਗੋਡਿਆਂ ਦੇ ਥੱਲੇ ਰੱਖਣਾ ਤੇ ਉੱਤੇ ਨੱਪਣਾ ਇਹਨਾਂ ਨੂੰ। ਨੱਪੋ ਮਾਤਾ ਜੀ। ਸਤਿਨਾਮ ਨਾਲ ਬੋਲਣਾ ਵਾ, ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਜਿਹੜੀ ਐਕਸਰਸਾਈਜ਼ ਹੈ ਗੋਡਿਆਂ ਵਾਸਤੇ ਤੇ ਗਿੱਟਿਆਂ ਵਾਸਤੇ, ਤੁਸੀਂ ਆਪ ਦੇ ਵਾਸਤੇ ਆ, ਰੋਜ਼ ਸਵੇਰੇ 15-20 ਮਿੰਟ ਕਰ ਸਕਦੇ ਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਸਤਿਨਾਮ ਵਾਹਿਗੁਰੂ ਦੇ ਪਾਠ ਦੇ ਨਾਲ ਜੋੜ ਕੇ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਕਿ ਸੈਂਕੜੇ ਲੋਕ ਇਸ ਵੇਲੇ ਇੱਥੇ ਮੌਜੂਦ ਨੇ। ਤਾਂ ਉਹ ਜਿਹੜੀਆਂ ਚੀਜ਼ਾਂ ਇੱਥੇ ਮੂਲਭੂਤ ਸੁਵਿਧਾਵਾਂ ਜਿਹੜੀਆਂ ਨੇ ਇੱਥੇ ਦਿੱਤੀਆਂ ਜਾ ਰਹੀਆਂ ਔਰ ਖਾਸ ਤੌਰ ਦੇ ਉੱਤੇ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕਿ ਹਰ ਤਰ੍ਹਾਂ ਦਾ ਇਲਾਜ ਤੱਕਨ ਇੱਥੇ ਜਿੰਨਾ ਹੋ ਸਕੇ ਉਸ ਨੂੰ ਘੱਟੋ ਘੱਟ ਰੇਟ ਦੇ ਉੱਤੇ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਕਾਹਨੂੰਵਾਨ ਬਟਾਲਾ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇੱਥੇ ਇਲਾਜ ਕੀਤਾ ਜਾ ਰਿਹਾ ਔਰ ਬਕਾਇਦਾ ਜਿਹੜੇ ਲੋਕ ਨੇ, ਉਹ ਪਿੰਡ ਦੀ ਔਰਤਾਂ ਨੇ ਖਾਸ ਕਰਕੇ, ਜਿਹੜੀਆਂ ਕਿ ਕਈ ਵਾਰ ਮੈਡੀਕਲ ਸੁਵਿਧਾਵਾਂ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ ਤੇ ਉਹ ਇਸ ਵੇਲੇ ਇੱਥੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਵੇਖੋ ਕਿ ਡਾਕਟਰ ਸਾਹਿਬਾਨ ਵੀ ਇੱਥੇ ਮੌਜੂਦ ਨੇ ਔਰ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਉਹਨਾਂ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਜਾ ਰਿਹਾ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਵੇਖਿਆ ਸਤਿਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਜਿਹੜਾ ਇਹ ਕੰਮ, ਸਤਿਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਜੋ ਕੰਮ ਕੀਤਾ ਜਾ ਰਿਹਾ ਹੈ, ਡਾਕਟਰ ਸਾਹਿਬ, ਇਹ ਕਿਵੇਂ ਸ਼ੁਰੂਆਤ ਹੋਈ ਇਸ ਚੀਜ਼ ਦੀ ਕਿ ਸਤਿਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਤੁਸੀਂ ਇਸ ਤਰ੍ਹਾਂ ਇਸ ਵੇਲੇ ਲੋਕਾਂ ਨੂੰ ਇੱਕ ਤਾਂ ਉਹਨਾਂ ਦੀ ਬਿਮਾਰੀਆਂ ਤੋਂ ਮੁਕਤ ਕਰ ਰਹੇ ਹੋ?
ਵੀਰ ਜੀ, ਬੇਨਤੀ ਹੈ ਕਿ ਜਿਹੜੇ ਵੀ ਸਰੀਰ ਦੇ ਅੰਦਰ ਕੋਈ ਨੁਕਸ ਪੈਂਦਾ ਹੈ, ਚਾਹੇ ਹੱਡੀਆਂ ਜੋੜਾਂ ਦੀਆਂ ਤਕਲੀਫਾਂ, ਚਾਹੇ any other kind of problems ਹੈ, that is due to one or another reasons. ਜੇ ਆਪਾਂ ਉਹਨੂੰ ਰੀਜ਼ਨ, ਉਹਦਾ ਕਾਜ਼ ਦੇਖਾਂਗੇ, ਉਹ ਕਾਜ਼ ਨੂੰ ਰਿਮੂਵ ਕਰਾਂਗੇ, ਫਿਰ ਦਵਾਈਆਂ ਦੀ ਘੱਟ ਲੋੜ ਪਏਗੀ, either in the physical exercises or in the physiotherapy forms. We are specialist in ortho. Ortho mean ਕਿ any kind of problem with bones and joints can be removed by the patient itself.
ਪਰ ਮੈਂ ਵੇਖ ਰਿਹਾ ਤੁਸੀਂ ਸਤਿਨਾਮ ਵਾਹਿਗੁਰੂ ਦਾ ਪਾਠ ਨਾਲ ਕਰਾ ਰਹੇ ਜੀ, ਉਹਦਾ ਕੀ?
ਪ੍ਰਭੂ ਜੀ ਦਾ ਨਾਮ ਲੈਣਾ ਜਾਂ ਸਿਮਰਨ ਕਰਨਾ ਇੱਕ ਕਿਸਮ ਦੀ ਕਲਾ ਵੀ ਹੈਗੀ ਹੈ, ਇੱਕ ਕਿਸਮ ਦਾ ਨਾਮ ਵੀ ਹੈਗਾ। ਕਿਉਂ ਜਦੋਂ ਡਾਕਟਰ ਕੰਮ ਕਰਦੇ ਆ ਜਾਂ ਦਵਾਈਆਂ ਕੰਮ ਕਰਦੀਆਂ, ਉਹਦੇ ਨਾਲ ਪ੍ਰਭੂ ਦਾ ਸਿਮਰਨ ਵੀ ਆ ਜਾਵੇ ਤੇ ਡਬਲ ਫਾਇਦਾ ਹੋ ਜਾਂਦਾ ਪੇਸ਼ੈਂਟ ਨੂੰ। ਇੱਕ ਤੇ ਇਕਾਗਰਤਾ ਬਣੀ ਰਹਿੰਦੀ ਹੈ, ਸੈਂਸੇਸ਼ਨ, ਕੰਸੰਟ੍ਰੇਸ਼ਨ ਰਹਿੰਦੀ ਹੈ ਕਿ ਮੈਂ ਠੀਕ ਹਾਂ ਜੀ, ਮੈਨੂੰ ਕੁਝ ਨਹੀਂ ਹੋਇਆ। ਐਕਸਰਸਾਈਜ਼ ਵੀ ਕਰਨੀ ਚਾਹੀਦੀ ਹੈ, ਫਿਜ਼ੀਓਥੈਰੇਪੀ ਵੀ ਕਰਨੀ ਪੈਂਦੀ ਹੈ ਤੇ ਥੋੜ੍ਹੀ ਬਹੁਤੀ ਕੋਸ਼ਿਸ਼ ਆਪ ਜੀ ਨੂੰ ਕਰਨੀ ਪੈਂਦੀ ਹੈ ਪੇਸ਼ੈਂਟ ਨੂੰ ਹੌਲਾ ਹੌਲਾ ਕਰਨਾ।
ਤੇ ਇਸ ਕੈਂਪ ਦੇ ਵਿੱਚ ਕੀ ਫਾਇਦਾ ਮਿਲੇਗਾ ਲੋਕਾਂ ਨੂੰ ਜਾਣ ਦੇ ਨਾਲ?
ਲੋਕਾਂ ਨੂੰ ਇੱਕ ਫਾਇਦਾ ਆਪਾਂ ਦੇ ਰਹੇ ਹਾਂ ਕਿ ਸਾਡੇ ਅਮਨਦੀਪ ਗਰੁੱਪ ਆਫ ਹਸਪੀਟਲਸ ਜੋ ਪੁਤਲੀ ਘਰ 'ਚ ਹੈ ਮੇਨ, ਸਰਦਾਰ ਡਾਕਟਰ ਅਵਤਾਰ ਸਿੰਘ ਹੋਰਾਂ ਦੀ ਰਹਿਨੁਮਾਈ ਹੇਠ ਆਪਾਂ 3 ਮਹੀਨੇ ਤੱਕ at least on every prescription there is written ਕਿ anyone having the OPD slip with us of the OPD, 3 ਮਹੀਨੇ ਤੱਕ ਉਹ ਸਾਡੇ ਹਸਪੀਟਲ ਦੇ ਵਿੱਚ, ਚਾਹੇ ਅਮਨਦੀਪ ਹਸਪੀਟਲ ਅੰਮ੍ਰਿਤਸਰ ਹੈ, ਅਮਨਦੀਪ ਮੈਡੀਸਿਟੀ ਮਾਲ ਰੋਡ ਤੇ ਹੈ, ਅਮਨਦੀਪ ਗਰੁੱਪ ਆਫ ਹਸਪੀਟਲ ਪਠਾਨਕੋਟ ਹੈ, ਔਰ ਆਈਦਰ ਇਨ ਦਾ ਬਟਾਲਾ ਜੋਹਲ ਹਸਪੀਟਲ, ਜਦੋਂ ਮੰਗਲਵਾਰ ਦੇ ਮੰਗਲ ਸਾਡੇ ਸੁਪਰ ਸਪੈਸ਼ਲਿਸਟ ਵਿਜ਼ਿਟ ਕਰਦੇ ਆ, ਉੱਥੇ ਵੀ ਉਹ 3 ਮਹੀਨੇ ਤੱਕ free of cost OPD operation ਦਿਖਾ ਸਕਦੇ ਆ।
ਕਿਸੇ ਤਰ੍ਹਾਂ ਦੀ ਵੀ ਬਿਮਾਰੀ ਦਾ?
Any kind of problem, any kind of problem, serious illness, even in 3 months patient got even any accident, it is written here. If he or she got accident.
ਕਿਸ ਤਰ੍ਹਾਂ ਦੀ ਜਿਹੜਾ ਇਲਾਜ ਇਸ ਪਰਚੀ ਰਾਹੀਂ ਕੀਤਾ ਜਾ ਰਿਹਾ, ਪਰਚੀ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਦੇਖੋ, ਜਿਹੜੀ ਖਾਸ ਤੌਰ ਤੇ ਲਿਖਿਆ ਹੈ ਕਿ ਰੋਬੋਟ ਦੀ ਤਕਨੀਕ ਨਾਲ ਗੋਡੇ ਬਦਲਣਾ, ਹੱਡੀਆਂ ਦੇ ਜੋੜ ਅਤੇ ਪਲਾਸਟਿਕ ਤੇ ਕਾਸਮੈਟਿਕ, ਨਿਊਰੋ, ਦਿਮਾਗ, ਰੀੜ੍ਹ ਦੀ ਹੱਡੀ, ਜਨਰਲ ਮੈਡੀਸਨ।
ਹੱਡੀਆਂ ਜੋੜਾਂ ਦੀਆਂ
ਤਾਂ ਇਹ ਜੋ ਸਾਰੀਆਂ ਬਿਮਾਰੀਆਂ ਨੇ ਨਾ, ਇਹ ਅਕਸਰ ਬਹੁਤ ਸਾਰੇ ਪੈਸੇ ਲੋਕਾਂ ਦੀ ਜੇਬ ਚੋਂ ਲੈ ਜਾਂਦੀਆਂ ਨੇ। ਤਾਂ ਕਈ ਵਾਰ ਡਾਕਟਰ ਸਾਹਿਬ, ਕਈ ਵਾਰ ਤੇ ਇਸ ਤਰ੍ਹਾਂ ਦੇਖਣ ਨੂੰ ਮਿਲਦਾ ਕਿ ਇਹ ਬਿਮਾਰੀਆਂ ਦੇ ਨਾਲ ਇੱਕ ਘਰ ਦੀ ਜਿਹੜੀ ਇੱਕ ਕਹਿੰਦੇ ਇੱਕ ਪੀੜ੍ਹੀ ਦੀ ਕਮਾਈ ਤੱਕ ਉੱਡ ਜਾਂਦੀ ਹੈ।
ਗੱਲ ਤੁਹਾਡੀ ਬਿਲਕੁਲ ਠੀਕ ਹੈਗੀ ਹੈ, ਬਟ ਪ੍ਰੋਪਰ ਤਰੀਕੇ ਨਾਲ ਪਹਿਲੇ ਇਨੀਸ਼ੀਅਲ ਲੈਵਲ ਤੇ, ਪ੍ਰਾਇਮਰੀ ਲੈਵਲ ਤੇ ਜੇ ਇਹਨਾਂ ਨੂੰ ਡਾਇਗਨੋਸ ਕੀਤਾ ਜਾਵੇ ਔਰ ਪ੍ਰਾਇਮਰੀ ਲੈਵਲ ਤੇ ਅੱਛੀ ਮੈਡੀਸਨ ਦਿੱਤੀ ਜਾਵੇ, ਅੱਛੀ ਸੰਸਥਾ 'ਚ ਦਿਖਾਇਆ ਜਾਵੇ। ਪੈਰਾਂ ਦੇ ਅੰਗੂਠਿਆਂ ਨੂੰ ਟੱਚ ਕਰੋ, ਕੋਸ਼ਿਸ਼ ਕਰੋ ਜੇ ਮਿਲਦੇ ਤੁਹਾਡੇ ਐਨ ਕਰਕੇ। ਜੇ ਪੈਰਾਂ ਨੂੰ ਅੰਗੂਠੇ ਨੂੰ ਹੱਥ ਲੱਗਦਾ ਤਾਂ ਵੀ ਠੀਕ ਹੈ, ਜੇ ਨਹੀਂ ਲੱਗਦਾ। ਹੁਣ ਤੁਸੀਂ ਪੰਜ ਤੱਕ ਗਿਣਤੀ ਕਰਨੀ ਹੈ, 1, 2, 3, 4, 5, ਫਿਰ ਢਿੱਲਾ ਛੱਡ ਦੇਣਾ। ਠੀਕ ਹੈ ਜੀ? 2 ਮਿੰਟ ਸਾਹ ਲੈ ਕੇ ਫਿਰ ਪੈਰਾਂ ਦੇ ਅੰਗੂਠਿਆਂ ਨੂੰ ਟੱਚ ਕਰਨਾ।
ਤਾਂ ਬਿਲਕੁਲ ਤੁਸੀਂ ਵੇਖੋ ਕਿ
ਗਿਣਤੀ ਕਰਨੀ ਹੈ, 3, 4, 5, ਫਿਰ ਢਿੱਲਾ ਛੱਡ ਦਿਓ।
ਤਾਂ ਡਾਕਟਰ ਸਾਹਿਬ, ਇਹ ਕਿੰਨੇ
15-20 ਵਾਰ ਸਵੇਰੇ, 15-20 ਵਾਰ ਸ਼ਾਮੀ।
ਇਹ ਕਿਸ ਵਾਸਤੇ?
ਲੱਕ ਵਾਸਤੇ ਐਕਸਰਸਾਈਜ਼ ਕਰਨੀ ਹੈ। ਜਿਹੜੇ ਲੱਕ ਦੇ ਮਣਕੇ ਆ, ਚੂਲੇ ਦੀ ਹੱਡੀ ਤੇ ਰੀੜ੍ਹ ਦੀ ਹੱਡੀ ਦੇ ਮਣਕੇ ਜਿਹੜੇ ਘਿਸ ਜਾਂਦੇ ਆ ਜਾਂ ਗੈਪ ਆ ਜਾਂਦਾ, ਇਹ ਉਹਨਾਂ ਵਾਸਤੇ ਤੁਸੀਂ ਆਪਣੇ ਵਾਸਤੇ ਇੱਕ ਐਕਸਰਸਾਈਜ਼ ਕਰਨੀ ਹੈ ਔਰ ਇਹਦੇ ਨਾਲ ਕਾਫੀ ਗੈਪ ਭਰਨ ਦੇ ਵਿੱਚ ਚਾਂਸਸ, ਠੀਕ ਹੋਣ ਦੇ ਚਾਂਸਸ। ਬੀਪੀ ਤੁਹਾਡਾ ਚੈੱਕ ਕਰ ਦਿੰਦੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਖਾਸ ਤੌਰ ਦੇ ਉੱਤੇ ਵੱਡੇ ਹੀ ਜਿਹੜਾ ਆਪਰੇਸ਼ਨ, ਅਕਸਰ ਮੈਡੀਕਲ ਕੈਂਪ ਅਸੀਂ ਦੇਖੇ ਹੈ ਜਿਹੜੇ ਕਿ ਸੀਮਿਤ ਰਹਿ ਜਾਂਦੇ ਨੇ ਇੱਥੇ ਤੱਕ ਨਹੀਂ ਕਿ ਸਿਰਫ ਉੱਥੇ ਦਵਾਈਆਂ ਹੀ ਦਿੱਤੀਆਂ ਜਾਂਦੀਆਂ ਜਾਂ ਬੀਪੀ ਤੱਕ ਚੈੱਕ ਕੀਤੀ।
ਮੋਢੇ ਸੋ ਜਾਂਦੇ।
ਤਾਂ ਉਹਦੇ ਵਿੱਚ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ।
ਵੀਰ ਜੀ, ਆਪ ਜੀ ਵੀ ਬਾਜੂ ਸਿੱਧੀ ਕਰਨੀ ਹੈ, ਕਰੋ। ਮੁੱਠ ਮੀਚੋ ਇਸ ਤਰ੍ਹਾਂ, ਅੰਗੂਠਾ ਅੰਦਰ, ਅੰਗੂਠਾ ਅੰਦਰ, ਮੁੱਠ ਮੀਚ ਕੇ ਟੱਚ ਕਰ ਲਓ ਅੰਗੂਠੀਆਂ। ਧਿਆਨ ਕਰੋ, ਬਾਹਾਂ ਵਾਸਤੇ, ਕੂਹਣੀ ਵਾਸਤੇ, ਸ਼ੋਲਡਰ ਵਾਸਤੇ। ਦੋਵੇਂ ਉਂਗਲਾਂ ਟੱਚ ਕਰਕੇ ਵੀਰ ਜੀ, ਜਿੱਦਾਂ ਮੈਂ ਕਰਾਂਗਾ ਤੁਸੀਂ ਕਰਨਾ, ਜੋ ਮੈਂ ਬੋਲਾਂਗਾ ਤੁਸੀਂ ਵੀ ਬੋਲਣਾ। ਮੁੱਠ ਅੰਦਰ ਨੂੰ ਕਰਨੀ, ਬਾਹਾਂ ਟੇਢੀਆਂ ਨਹੀਂ ਕਰਨੀਆਂ, ਸਿੱਧੀਆਂ ਕਰਨੀਆਂ। ਅੰਦਰ ਕਰੋ। ਜਦੋਂ ਮੁੱਠ ਅੰਦਰ ਕਰਨੀ ਹੈ, ਬੋਲਣਾ ਸਤਨਾਮ। ਜਦੋਂ ਬਾਹਰ ਕਰਨੀ ਹੈ, ਬੋਲਣਾ ਸ਼੍ਰੀ ਵਾਹਿਗੁਰੂ।
ਦੁਬਾਰਾ ਕਰੋਗੇ?
ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਮੁੱਠਾਂ ਅੰਦਰ ਕਰਨੀ ਹੈ, ਸਤਨਾਮ। ਜਦੋਂ ਬਾਹਰ ਕਰਨੀ ਹੈ, ਸ਼੍ਰੀ ਵਾਹਿਗੁਰੂ। 15-20 ਵਾਰ ਸਵੇਰੇ, 15-20 ਵਾਰ ਸ਼ਾਮੀ। ਕੂਹਣੀ ਦੀ ਦਰਦ, ਬਾਂਹ ਦੀ ਦਰਦ, ਮੋਢੇ ਦੀ ਦਰਦ, ਇਹ ਬਿਲਕੁਲ ਰਵਾਂ ਹੋ ਜਾਣਗੀਆਂ। ਕੋਈ ਦਵਾਈ ਖਾਣ ਦੀ ਲੋੜ ਨਹੀਂ ਪਏ, ਮੈਡੀਕਲ ਸਟੋਰ ਤੇ ਜਾ ਕੇ ਪੈਸੇ ਖਰਚਣ ਦੀ ਲੋੜ ਨਹੀਂ ਪਏਗੀ। ਇਹ ਆਪਦੇ ਸਰੀਰ ਵਾਸਤੇ, ਬਾਜੂ ਵਾਸਤੇ ਐਕਸਰਸਾਈਜ਼ ਹੈ।
ਡਾਕਟਰ ਸਾਹਿਬ, ਕਿਉਂ ਲੋੜ ਪਈ ਕਿ ਇਸ ਤਰ੍ਹਾਂ ਲੋਕਾਂ ਨੂੰ ਇੰਨਾ ਜਾਗਰੂਕ ਕਰਨ ਦੀ ਕਿੰਨੀ ਕੁ ਲੋੜ ਹੈ?
ਲੋੜ ਤੇ ਹਰ ਇੱਕ ਨੂੰ ਚਾਹੀਦੀ ਵੈਸੇ ਤਕਰੀਬਨ, but you media people can do it better way.
ਕਿਸ ਤਰੀਕੇ ਨਾਲ ਇਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਅੱਜ?
ਜਾਗਰੂਕ ਇੱਕ ਤਾਂ ਫਿਜ਼ੀਓਥੈਰੇਪੀ ਹੈ, ਯੋਗਾ, ਔਰ otherwise if they need medicine, then we have to provide them also, either the painkillers, either the anti-inflammatory drugs if they need it, or otherwise we have other with us ointments, liniments.
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਰ ਜਿਹੜਾ ਹੈ ਇੱਥੇ ਜਿਹੜੇ ਲੋਕ ਨੇ, ਜਿਹੜੇ ਇਸ ਵੇਲੇ ਇੱਥੇ ਮੈਡੀਕਲ ਏਡ ਲੈਣ ਵਾਸਤੇ ਆਏ ਨੇ, ਤਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਇੱਥੇ ਆਏ ਨੇ, ਤਾਂ ਉਹਨਾਂ ਨਾਲ ਪੁੱਛਾਂਗੇ ਕਿ ਆਖਿਰਕਾਰ ਕੀ ਕਹਿਣਾ ਹੈ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਫਾਇਦਾ ਇਸ ਤਰ੍ਹਾਂ ਦੇ ਕੈਂਪ ਦਾ?
ਹਾਂਜੀ।
ਕਿੰਨਾ ਕੁ ਫਾਇਦਾ ਇਸ ਤਰ੍ਹਾਂ ਦੇ ਕੈਂਪਾਂ ਦਾ?
ਠੀਕ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਫਾਇਦਾ ਜੀ ਇਹ ਕੈਂਪ?
ਬਹੁਤ ਭਾਜੀ ਫਾਇਦਾ ਇਹਦਾ। ਹਾਂ, ਯੋਗਾ ਕਰਨਾ ਵੀ ਚਾਹੀਦਾ। ਸਵੇਰੇ ਅੰਮ੍ਰਿਤ ਵੇਲੇ ਉੱਠੋ, ਯੋਗਾ ਕਰੋ।
ਮੈਂ ਜਿਸ ਤਰ੍ਹਾਂ ਡਾਕਟਰ ਸਾਹਿਬ ਸਤਿਨਾਮ ਵਾਹਿਗੁਰੂ ਦੇ ਪਾਠ ਦੇ ਨਾਲ ਸਮਝਾ ਰਹੇ ਆ, ਕਿੰਨੀ ਕੁ ਸਮਝ ਆ ਜਾਂਦੀ ਹੈ?
ਵੇਖੋ ਹੁਣ ਸਮਝਣਗੇ ਸਾਰੇ, ਜੇ ਸਮਝਣਗੇ।
ਕੁਝ ਹੋਰ ਔਰਤਾਂ ਨਾਲ ਜੀ। ਭੈਣ ਜੀ, ਕੀ ਕਹਿਣਾ ਚਾਹੁੰਦੇ, ਕੈਂਪ ਦਾ ਕੀ ਫਾਇਦਾ?
ਵਧੀਆ ਜੀ, ਵਧੀਆ ਜੀ, ਗਰੀਬਾਂ ਵਾਸਤੇ ਵਧੀਆ ਜੀ। ਹਾਂਜੀ, ਇਹ ਆ ਕਿ ਮਹਾਰਾਜ ਦਾ ਨਾਂ ਲਓ, ਵਾਹਿਗੁਰੂ ਦਾ ਨਾਂ ਲਓ, ਸਵੇਰੇ ਉੱਠੋ, ਸ਼ਾਮ ਨੂੰ ਵਾਹਿਗੁਰੂ ਕਰੋ, ਸਵੇਰੇ ਵੀ ਉੱਠ ਕੇ ਵਾਹਿਗੁਰੂ ਦਾ ਨਾਮ ਜਪੋ।
ਨਹੀਂ, ਇਸ ਤਰ੍ਹਾਂ ਦੇ ਕੈਂਪ ਲੱਗਣ ਦੇ ਨਾਲ ਕਿੰਨਾ ਕੁ ਫਾਇਦਾ ਮਿਲਦਾ ਹੈ? ਅਕਸਰ ਜਿਹੜਾ ਹਸਪਤਾਲ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ ਆ, ਵਧੀਆ ਜੀ, ਵਧੀਆ, ਫਾਇਦਾ ਬਹੁਤ ਜ਼ਿਆਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਹਜ਼ਾਰਾਂ ਦੀ ਤਾਦਾਦ 'ਚ ਲੋਕ ਜਿਹੜੇ ਨੇ ਇੱਥੇ ਇਸ ਵੇਲੇ ਪਹੁੰਚੇ ਨੇ, ਤਾਂ ਲੋਕ ਜਿਹੜੇ ਨੇ ਇੱਥੇ ਇਲਾਜ ਕਰਵਾ ਰਹੇ ਨੇ। ਤਾਂ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਆ ਕਿ ਤੁਸੀਂ ਦੇਖੋ ਕਿ ਅਮਨਦੀਪ ਗਰੁੱਪ ਆਫ ਹਸਪੀਟਲਸ ਵੱਲੋਂ ਇਹ ਖਾਸ ਉਪਰਾਲਾ ਕੀਤਾ ਗਿਆ ਹੈ, ਤਾਂ ਇਸ ਨੂੰ ਨਾਮ ਦਿੱਤਾ ਗਿਆ ਹੈ ਅਮਨ ਦੀ ਆਸ਼ਾ। ਤਾਂ ਅਮਨ ਦੀ ਆਸ਼ਾ ਦਾ ਮਤਲਬ ਇਹੋ ਹੀ ਹੈ ਕਿ ਲੋਕਾਂ ਦੇ ਅੰਦਰ ਇੱਕ ਉਮੀਦ ਜਗਾਈ ਜਾਵੇ, ਇੱਕ ਉਮੀਦ ਦੀ ਕਿਰਨ ਜਗਾਈ ਜਾਵੇ। ਤਾਂ ਫਿਲਹਾਲ ਇਸ ਪਿੰਡਾਂ ਦੇ ਵਿੱਚ ਇਸ ਪ੍ਰੋਗਰਾਮ ਚੱਲ ਰਹੇ ਨੇ। ਤਾਂ ਡਾਕਟਰ ਸਾਹਿਬ ਕੋਲ ਇੱਕ ਸਵਾਲ ਹੋਰ ਲਾਂਗੇ, ਕਿਉਂਕਿ ਇਸ ਵੇਲੇ ਡਾਕਟਰ ਸਾਹਿਬ ਇਲਾਜ 'ਚ ਬਿਜ਼ੀ ਨੇ। ਡਾਕਟਰ ਸਾਹਿਬ, ਇਹ ਕਿੰਨੇ ਕੁ ਕੈਂਪ ਲੱਗਣੇ ਆ ਜੀ, ਕਿ ਕਿਹੜੇ ਕਿਹੜੇ ਪਿੰਡਾਂ 'ਚ ਨੇ, ਕਿਸ ਤਰ੍ਹਾਂ ਦੇ ਨੇ? ਡਾਕਟਰ ਸਾਹਿਬ, ਦੱਸੋਗੇ ਥੋੜਾ ਜਿਹਾ ਇਹਦੇ ਬਾਰੇ?
All the interiors of district Amritsar, either the Ajnala block, either the Tarn Taran block, either the Patti block, either the Verka block, either the Batala district even.
Batala district.
Batala.
ਕਿੱਥੇ ਕਿੱਥੇ ਕੈਂਪ ਲੱਗਣਗੇ?
Gurdaspur even. Namely, you can say Longowal, Bhillo Shah.
ਮਤਲਬ ਇੱਧਰ ਲੱਗਦੇ ਰਹਿਣ। ਤਾਂ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਕਿ ਪਿੰਡ ਨੂੰ ਸਿਹਤਮੰਦ ਕਿਵੇਂ ਬਣਾਉਣਾ ਹੈ। ਤਾਂ ਇਹ ਸਾਡੇ ਨਾਲ ਲੋਕ ਨੇ। ਤਾਂ ਬਈ ਜੀ, ਸਭ ਤੋਂ ਪਹਿਲੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਪਹਿਲੀ ਵਾਰ ਵੇਖਿਆ ਕਿ ਚੰਗੇ ਤਰੀਕੇ ਨਾਲ ਇੱਥੇ ਯੂਟਿਲਾਈਜ਼ ਕੀਤਾ ਜਾ ਰਿਹਾ। ਇਹ ਕਿਵੇਂ ਮਨ ਚ ਆਇਆ ਕਿ ਸ਼ੁਰੂਆਤ ਕਰਨੀ ਚਾਹੀਦੀ ਹੈ?
ਸਰ, ਪਹਿਲਾਂ ਤਾਂ ਤੁਹਾਡੀ ਟੀਮ ਤੇ ਡਾਕਟਰ ਅਵਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਪਿੰਡ ਆਣ ਕੇ ਮੈਡੀਕਲ ਦੀ ਜਿਹੜੀ ਸਹੂਲਤ ਸਾਡੇ ਲੋਕਾਂ ਨੂੰ, ਸਾਡੇ ਪਿੰਡ ਨੂੰ ਦਿੱਤੀ ਹੈ। ਮੈਂ ਰਾਜਵਿੰਦਰ ਸਿੰਘ ਜੀ। ਸਾਡੇ ਪਿੰਡ ਵਿੱਚ ਇਹ ਸਹੂਲਤ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਕਈ ਲੋਕਾਂ ਨੂੰ ਬਾਹਰ ਜਾਣਾ ਜਿਹੜਾ ਮੁਸ਼ਕਲ ਹੋ ਜਾਂਦਾ, ਜਾਂ ਸ਼ਹਿਰ ਜਾਣਾ, ਪਿੰਡ ਜਾਣਾ, ਕਈਆਂ ਨੂੰ ਬਿਮਾਰੀਆਂ ਦਾ ਨਹੀਂ ਪਤਾ ਲੱਗਦਾ ਵੀ ਸਾਨੂੰ ਕੀ ਬਿਮਾਰੀ ਹੈ। ਤੇ ਇਹ ਕੈਂਪ ਲੱਗਣ ਨਾਲ ਕਈ ਸਾਨੂੰ ਉਪਰਾਲਾ ਬਹੁਤ ਤੁਹਾਨੂੰ ਵਧੀਆ ਲੱਗਾ, ਬਹੁਤ ਸਾਨੂੰ ਫਾਇਦਾ ਮਿਲਿਆ।
ਕਿਵੇਂ ਮਨ ਚ ਆਇਆ ਕਿ ਇਸ ਨੂੰ ਕਰਨਾ ਚਾਹੀਦਾ?
ਸਰ, ਵੀ ਦੇਖਦੇ ਹਾਂ ਵੀ ਕਈ ਲੋਕ ਦਵਾਈ ਲੈਣ ਤੋਂ ਵੀ ਅਸਮਰਥ ਨੇ, ਵੀ ਜਿਹੜੇ ਬਾਹਰ ਨਹੀਂ ਮੈਡੀਕਲ ਦੀ ਸਹੂਲਤ ਲੈਣ ਜਾ ਸਕਦੇ, ਜਾਂ ਕੋਈ ਇੱਥੇ ਬੜੇ ਮਤਲਬ ਦੇਖਦੇ ਬਜ਼ੁਰਗ ਦੇਖੀਦੇ ਵੀ ਜਿਹੜੇ ਪਿੰਡੋਂ ਨਿਕਲ ਨਹੀਂ ਸਕਦੇ, ਉਹਨਾਂ ਨੂੰ ਦਵਾਈ ਦਾ ਇਹ ਉਪਰਾਲਾ ਜਿਹੜਾ ਡਾਕਟਰ ਅਵਤਾਰ ਸਿੰਘ ਵੱਲੋਂ ਜਿਹੜਾ ਚਲਾਇਆ ਗਿਆ, ਉਹਦੀ ਮੈਡੀਕਲ ਸਹੂਲਤ ਸਾਨੂੰ ਬਹੁਤ ਵਧੀਆ ਲੱਗਾ ਜੀ।
ਤਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਤੇ ਖਾਸ ਕਰਕੇ ਕੀਤਾ ਗਿਆ?
ਹਾਂਜੀ, ਸਾਂਝੀ ਥਾਂ ਤੇ ਜਗ੍ਹਾ ਜੀ, ਜਿੱਥੇ ਹਰ ਧਰਮ ਦਾ ਹਰ ਬੰਦਾ ਕੋਈ ਜਿਹੜਾ ਇੱਥੇ ਪਿੰਡ 'ਚ ਪਹੁੰਚ ਸਕਦਾ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਸੰਗਤਾਂ ਵੱਲੋਂ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਇਸ ਚੀਜ਼ ਨੂੰ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜਾ ਹੈ ਉਹ ਸਿਹਤ ਪੱਖੋਂ ਠੀਕ ਕੀਤਾ ਜਾਵੇ। ਵੇਖ ਸਕਦੇ ਹੋ ਕਿ ਆਪਾਂ ਇੱਕ ਪ੍ਰੋਪਰ ਉਹਨਾਂ ਦਾ ਇੱਕ ਜੋ ਪੈਂਫਲੇਟ ਹੈ, ਉਹ ਬਕਾਇਦਾ ਤੌਰ ਦੇ ਉੱਤੇ ਇਹਨਾਂ ਨੇ ਨੰਬਰ ਵੀ ਜਾਰੀ ਕੀਤੇ ਨੇ। ਨੰਬਰ ਵੀ ਤੁਹਾਨੂੰ ਅਸੀਂ ਟੀਵੀ ਸਕਰੀਨ ਤੇ ਦੇ ਰਾਂਗੇ ਕਿ ਆਖਿਰਕਾਰ ਉਹਦਾ ਮਕਸਦ ਕੀ ਹੈ। ਫਿਰ ਵੀ ਅਸੀਂ ਤੁਹਾਨੂੰ ਥੋੜੀ ਦੇਰ ਵਾਸਤੇ ਦਿਖਾ ਰਹੇ ਹਾਂ ਕਿ ਨੰਬਰ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਦਿੱਤਾ ਗਿਆ ਹੈ ਅਪਾਇੰਟਮੈਂਟ ਵਾਸਤੇ। ਤਾਂ ਇਹ ਅਗਰ ਤੁਸੀਂ ਮੈਡੀਕਲ ਕੈਂਪ 'ਚ ਹਿੱਸਾ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਨੰਬਰ ਹੈ 9501076144। ਤਾਂ ਇਹ ਗਰੀਬ ਅਤੇ ਲੋੜਵੰਦ ਮਰੀਜ਼ਾਂ ਵਾਸਤੇ ਇੱਕ ਨਵੀਂ ਪਹਿਲ ਕਦਮੀ ਜਿਹੜੀ ਕੀਤੀ ਗਈ ਹੈ। ਤਾਂ ਅਮਨ ਦੀ ਆਸ਼ਾ, ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਯਾਸ ਕੀਤਾ ਗਿਆ ਹੈ।
ਸ਼ਲਾਘਾਯੋਗ ਉਪਰਾਲਾ ਹੈ, ਤਾਂ ਇਸ ਨੂੰ ਹੋਰ ਅੱਗੇ ਲੈ ਕੇ ਜਾਣ ਦੀ ਲੋੜ ਹੈ। ਤਾਂ ਉਮੀਦ ਕਰਦੇ ਹਾਂ ਕਿ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਜ਼ਰੂਰ ਘੱਟ ਹੋਣਗੀਆਂ। ਤਾਂ ਇੱਕ ਐਸੇ ਨਵੇਂ ਤੰਤਰ ਦੀ ਅਸੀਂ ਤੁਹਾਨੂੰ ਇੱਕ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਲੋਕ ਇੱਥੇ ਇਲਾਜ ਕਰਾ ਸਕਦੇ ਨੇ ਔਰ ਕਿਸ ਤਰੀਕੇ ਨਾਲ ਸਤਿਨਾਮ ਵਾਹਿਗੁਰੂ ਦੇ ਪਾਠ ਦੇ ਨਾਲ ਜੋੜ ਕੇ ਸੰਗਤਾਂ ਨੂੰ ਜਿਹੜਾ ਹੈ, ਲੋਕਾਂ ਨੂੰ ਬਿਮਾਰੀਆਂ ਤੋਂ ਮੁਕਤ ਇੱਕ ਮੈਡੀਸਿਨ ਦੇ ਤਰੀਕੇ ਨਾਲ ਵੀ ਕੀਤਾ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਬਟਾਲਾ।